ਕੌਣ ਅੰਦਰ?
ਅੱਜ ਹੀ ਆਈ ਹੈ ਬਾਬੂ।
ਦੱਸ ਕੀ ਕਰਨ ਆਉਣੀ ਹੈ ਇੱਥੇ?
ਅੱਜ
ਕੀ ਕਰਨ ਆਉਣੀ ਹੈ ਪਹਿਲਾਂ ਇੱਥੇ ਦੱਸ।
ਅੱਜ ਹੀ ਆਈ।
ਜਾਂ ਅੱਜ ਕਿਉਂ ਤੂੰ ਰੋਜ਼ ਇੱਥੇ ਬੈਠੇ ਨੇ? ਜਾਂ ਤੈਨੂੰ ਤੈਨੂੰ ਇੱਕ ਵਾਰੀ ਅਸੀਂ ਕਹਿਤਾ ਵੀ ਇੱਥੇ ਆਉਣਾ ਨਹੀਂ।
ਨਹੀਂ, ਮੈਂ ਨਹੀਂ ਆਈ। ਮੇਰੇ ਨਾਲ ਇੱਕ ਲੜਕੇ
ਭਈਆ ਰਾਣੀ ਇਹ ਗਲਤ ਕੰਮ ਕਰਦੀ ਆ। ਦੇਖੋ ਲਫਾਫਾ ਭਰਿਆ ਸੀ, ਤੁਹਾਨੂੰ ਫੇਰ ਦਿਖਾਉਂਦੇ ਆ। ਦੇਖੋ ਤੁਸੀਂ ਬਾਈ, ਦਿਖਾ ਨੇੜੇ ਹੋ ਕੇ ਕੈਮਰਾ ਕਰ। ਆਹ ਦੇਖੋ ਤੁਸੀਂ, ਆਹ ਦੇਖੋ, ਨਾਲ ਹੀ ਆਪਦੇ ਚਮਕਾਉਣ ਵਾਸਤੇ, ਬੁੱਲ ਚਮਕਾਉਣ ਵਾਸਤੇ ਵੀ ਆਹ ਦੇਖੋ, ਆਹ ਸੁਰਖੀ ਵੀ ਨਾਲ ਹੀ ਲਈ ਫਿਰਦੀ ਆ।
ਟੁੱਟੇ
ਇਹਦੀ ਪਹਿਲਾਂ ਸੇਵਾ ਸੇਵਾ ਕਰਕੇ ਹਟਿਆ ਜੀ, ਇਹਦੀ ਪਹਿਲਾਂ ਡੰਡਾ ਫੇਰ ਕੇ ਹਟਿਆ ਇਹਦੇ।
ਤੇ ਗੁਰੂ ਘਰ ਦੇ ਕੋਲੋਂ ਨਹੀਂ ਹਟਦੀ ਗਲਤ ਕੰਮ ਕਰਨਾ।
ਇਹਨੇ ਮੈਂ ਆਪਣੀ ਵਾਈਫ ਨਾਲ ਜਾਂਦਾ ਸੀ, ਇਹਨੇ ਮੈਨੂੰ ਆਟੋ ਦੇ ਵਿੱਚ ਦੇਖ ਕੇ ਹੱਥ ਮਾਰਿਆ।
ਹੂੰ ਅੱਛਾ
ਇਹਦਾ ਮੈਂ ਜੂਤ ਪਤਾਲ ਇੱਥੇ ਪਹਿਲਾਂ ਇੱਕ ਦਿਨ ਕਰਕੇ ਹਟਿਆ, ਉਹ ਥੋੜਾ ਜਿਹਾ ਪਿੱਛੇ ਖੜਦੇ ਸੀ।
ਅੱਛਾ,
ਇਹ ਗੁਰੂ ਘਰ ਨੂੰ ਕੁਛ ਨਹੀਂ ਸਮਝਦੇ ਜੀ, ਇਹ ਭਈਆ ਰਾਣੀ ਹੈ ਜੀ ਇਹ।
ਨਹੀਂ ਸਮਝਦੇ। ਦਿਖਾ ਇੱਧਰ ਆ ਕੇ ਮੀਡੀਆ ਦੇ ਸਾਹਮਣੇ ਲਫਾਫਾ ਦਿਖਾ ਖੋਲ ਕੇ, ਦਿਖਾ ਲਫਾਫਾ ਖੋਲ ਕੇ,
ਮੀਡੀਆ ਦੇ ਸਾਹਮਣੇ ਲਫਾਫਾ ਦਿਖਾ।
ਬਾਬਾ ਜੀ ਡਾਂਗ ਦਿਓ।
ਇਹ ਸੱਟ ਯਾਰ, ਡਾਂਗ ਮਾਰ ਦੇ ਬਾਬਾ, ਸੱਟ ਸੱਟ ਦੇ।
ਲਫਾਫਾ ਖੋਲ ਕੇ ਦਿਖਾ, ਲਫਾਫਾ ਦਿਖਾ ਖੋਲ ਕੇ, ਲਫਾਫਾ ਦਿਖਾ ਖੋਲ ਕੇ, ਲਫਾਫਾ ਦਿਖਾ ਖੋਲ ਕੇ, ਇੱਥੇ ਖੜ।
ਮਾਰ ਕੇ ਦੇਖ ਲਓ।
ਭੋਰਾ ਭੋਰਾ ਜਵਾਕ ਖਰਾਬ ਕਰਦੀਆਂ ਨੇ।
ਹੂੰ
ਉਹ ਜਵਾਕਾਂ ਦਾ ਕੀ ਆ?
ਕਿ ਤੁਸੀਂ ਕਿੰਨੇ ਚਿਰ ਦੇ ਦੇਖਦੇ ਹੋ?
ਬੱਚੇ ਬਾਹਲਾ ਚਿਰ ਹੋ ਜਾਂਦਾ ਦੇਖਦੇ, ਹਟਦੇ ਨਹੀਂ, ਹਟਾਉਂਦੇ ਹਟਦੀ ਨਹੀਂ।
ਫਿਰ ਹਟਦੀ ਕਾਹਤੋਂ ਨਹੀਂ ਹੈ? ਹੁਣ ਇਹਨੂੰ ਅੱਜ ਪੁਲਿਸ ਨੂੰ ਰੰਗੇ ਹੱਥੀ ਫੜਿਆ ਮੈਂ।
ਪੁਲਿਸ ਦੇ ਹਵਾਲੇ ਕਰੋ,
ਮੈਂ ਦੇਖਦਾ ਸੀ ਵੀ ਇਹਨੂੰ ਰੰਗੇ ਹੱਥੀ ਫੜਨਾ, ਅੱਜ ਮੈਂ ਰੰਗੇ ਹੱਥੀ ਫੜਿਆ ਇਹਨੂੰ।
ਕਾਨੂੰਨੀ ਕਾਰਵਾਈ ਕਰੋ ਜੀ, ਕਾਨੂੰਨੀ ਕਾਰਵਾਈ ਕਰੋ।
ਹੈਂ, ਠੀਕ ਆ।
ਜਿਹੜੀ ਗੱਲ ਬਣਦੀ ਹੈ ਨਾ, ਉਹ ਗੱਲ ਕਰੋ ਉਹਨਾਂ ਨਾਲ।
ਪਰਸੋਂ ਦੀ ਗੱਲ ਦੱਸਦਾ ਮੈਂ, ਇੱਥੇ ਗੁਰੂ ਘਰ ਦੇ ਅਸੀਂ ਗੇਟ ਦੇ ਮੂਹਰੇ ਅਸੀਂ ਮੱਥਾ ਟੇਕ ਕੇ ਲੰਘਦੇ ਆ, ਉੱਥੇ ਭਈਏ ਪਚਕਾਰੀਆਂ ਮਾਰੀ ਜਾਂਦੇ ਨੇ ਹੈ ਮੂੰਹ 'ਚ ਪਾ ਕੇ ਗੁੱਟ ਕੇ। ਤੁਸੀਂ ਗੁਰੂ ਘਰ ਦੇ ਮਗਰ ਇੱਥੇ ਧੰਦਾ ਕਰੀ ਜਾਂਦੇ ਹੋ।
ਆ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਮਲੇਰਕੋਟਲਾ ਰੋਡ ਤੇ ਖੜੇ ਆ, ਗੁਰਦੁਆਰਾ ਆਲਮਗੀਰ ਸਾਹਿਬ ਦੇ ਕੋਲ। ਇੱਥੇ ਜਿਹੜਾ ਇੱਕ ਗਲਤ ਕੰਮ ਚੱਲਦਾ ਉਹ ਅਸੀਂ ਤੁਹਾਨੂੰ ਦਿਖਾਉਂਦੇ ਆ। ਇੱਥੇ ਜਨਾਨੀਆਂ ਗਲਤ ਆਉਂਦੀਆਂ ਨੇ, ਅਸੀਂ ਪਹਿਲਾਂ ਵੀ ਭਜਾਈਆਂ ਸੀ ਪਰ ਬਾਜ਼ ਨਹੀਂ ਆਉਂਦੀਆਂ ਉਹ। ਅੱਜ ਅਸੀਂ ਉੱਪਰੋਂ ਫੜਦੇ ਉਹਨਾਂ ਨੂੰ। ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ, ਇੱਧਰ ਆ ਜਾਓ, ਇੱਧਰ ਇੱਧਰ ਆਓ। ਕੌਣ ਅੰਦਰ?
ਅੱਜ ਹੀ ਆਈ ਹੈ ਬਾਬੂ।
ਦੱਸ ਕੀ ਕਰਨ ਆਉਣੀ ਹੈ ਇੱਥੇ?
ਅੱਜ ਹੀ ਆਈ,
ਕੀ ਕਰਨ ਆਉਣੀ ਹੈ ਪਹਿਲਾਂ ਇੱਥੇ ਦੱਸ।
ਅੱਜ ਹੀ ਆਈ ਹਾਂ।
ਜਾਂ ਅੱਜ ਕਿਉਂ ਤੂੰ ਰੋਜ਼ ਇੱਥੇ ਬੈਠੇ ਨੇ? ਜਾਂ ਤੈਨੂੰ ਤੈਨੂੰ ਇੱਕ ਵਾਰੀ ਅਸੀਂ ਕਹਿਤਾ ਵੀ ਇੱਥੇ ਆਉਣਾ ਨਹੀਂ।
ਨਹੀਂ, ਮੈਂ ਨਹੀਂ ਆਈ। ਮੇਰੇ ਨਾਲ ਇੱਕ ਲੜਕੇ
ਕੀ ਆ ਭਈਆ ਰਾਣੀ ਇਹ ਗਲਤ ਕੰਮ ਕਰਦੀ ਆ। ਦੇਖੋ ਲਫਾਫਾ ਭਰਿਆ ਸੀ, ਤੁਹਾਨੂੰ ਨਰੋਦਾ ਦਾ ਫੇਰ ਦਿਖਾਉਂਦੇ ਆ। ਦੇਖੋ ਤੁਸੀਂ ਬਾਈ, ਦਿਖਾ ਨੇੜੇ ਹੋ ਕੇ ਕੈਮਰਾ ਕਰ। ਆਹ ਦੇਖੋ ਤੁਸੀਂ, ਆਹ ਦੇਖੋ, ਨਾਲ ਹੀ ਆਪਦੇ ਚਮਕਾਉਣ ਵਾਸਤੇ, ਬੁੱਲ ਚਮਕਾਉਣ ਵਾਸਤੇ ਵੀ ਆਹ ਦੇਖੋ, ਆਹ ਸੁਰਖੀ ਵੀ ਨਾਲ ਹੀ ਲਈ ਫਿਰਦੀ ਆ।
ਓਏ ਨਾ ਟੁੱਟੇ ਪੁੱਜੀ ਆ।
ਆਹ ਦੇਖੋ ਤੁਸੀਂ, ਆਹ ਕਿੰਨੇ ਨਿਰੋਧ ਨੇ ਇਹ।
ਉਹ ਭਰਾਵਾ
ਇਹ ਪ੍ਰਵਾਸੀ ਉਹ ਲੋਕ ਨੇ ਜਿਹੜੇ ਸਾਡੇ ਪੰਜਾਬੀਆਂ ਨੂੰ ਖਰਾਬ ਕਰਦੇ ਨੇ।
ਆ
ਤੇ ਨਾਲੇ ਨਾਲੇ ਇੱਕ ਗੱਲ ਹੋਰ ਆ, ਇਹ ਇਹਨਾਂ ਦੇ ਕੋਲ ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਇਹ ਇੱਥੇ ਆਉਂਦੇ ਨੇ ਤੇ ਇੱਥੇ ਬਜ਼ੁਰਗ ਵੀ ਆਉਂਦੇ ਨੇ। ਇਹਨਾਂ ਨੇ ਸਾਡਾ ਇਲਾਕਾ ਖਰਾਬ ਕੀਤਾ ਪਿਆ। ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਉਹ ਜਿਹੜੀ ਵੀਡੀਓ ਉਹ ਉਹ ਹਟ ਗਈਆਂ ਜਨਾਨੀਆਂ। ਇਹ ਪ੍ਰਵਾਸਣ ਆ ਗਈ ਇੱਕ।
ਸਹੀ ਇੱਥੇ ਹੀ ਖੜੀ ਮੈਂ, ਇੱਕ ਔਲਾਦ ਨੇ ਮੈਂ ਗੁਰਦੁਆਰੇ ਹੱਥ ਖੜਾ ਕਰਤੀ ਝੂਠ ਇੱਥੇ ਹੀ ਖੜੀ, ਇੱਥੇ ਆ ਦੇਖੋ।
ਅੱਡਾ ਦਿਖਾ, ਅੱਗੇ ਅੱਗੇ ਚੱਲ ਕੇ ਅੱਡਾ ਦਿਖਾ, ਜਿੱਥੋਂ ਨਿਕਲ, ਜਿੱਥੋਂ ਪਹਿਲਾਂ ਜਿੱਥੋਂ ਨਿਕਲੀ ਇੱਥੋਂ ਅੱਡਾ ਦਿਖਾ। ਅੱਡਾ ਆ, ਜਿੱਥੋਂ ਅੰਦਰੋਂ ਨਿਕਲੀ ਅੱਡਾ ਦਿਖਾ ਦੇ ਆਪਦੇ।
ਉਹ ਬਾਬੂ, ਮੈਂ ਇੱਥੇ ਝੂਠ ਨਹੀਂ ਬੋਲਦੀ ਵੀਰੇ, ਮੈਂ ਇੱਥੇ ਖੜੀ।
ਆ ਜਾ, ਆ ਜਾ, ਤੂੰ ਅੱਡਾ ਦਿਖਾ ਪਹਿਲਾਂ ਆਪਦਾ। ਉਹ ਉਧਰ ਉਹ ਪਹਿਲਾਂ ਅੱਡਾ ਦਿਖਾ ਆਪਦਾ, ਅੱਡਾ ਆਹ ਦੇਖੋ,
ਭਰਾਵਾ, ਮੈਂ ਇੱਥੇ ਹੀ ਖੜੀ ਵੀਰੇ, ਮੈਂ ਇੱਥੇ ਹੀ ਉਹ ਉੱਥੇ ਜਾਂਦੀ ਨਹੀਂ ਮੈਂ।
ਉਹ ਬਾਬੂ ਬਿੱਲੀ ਵੜਦੀ ਆ, ਕੋਈ ਵੜਦੀ ਉਹ ਉਹ ਤਾਂ ਉਹ
ਆਜ ਮੈਂ ਤੈਨੂੰ ਰੰਗੇ ਹੱਥੀਂ ਫੜਿਆ ਇੱਥੋਂ ਨਿਕਲਦੀ। ਇੱਧਰ ਆ, ਪਹਿਲਾਂ ਉਰੇ ਆ, ਪਹਿਲਾਂ ਉਰੇ ਆ। ਆਹ ਦੇਖੋ ਜੀ, ਆਹ ਕਮਰਾ ਵਾ, ਆਹ ਕਮਰਾ ਵਾ ਜਿੱਥੇ ਇਹ।
ਤਾਂ ਉਹ ਨਹੀਂ ਵੜਦੀ, ਮੈਂ ਨਹੀਂ ਵੜਦੀ, ਪਰ ਕਿਉਂ ਮਜਬੂਰ ਕਰਦੇ ਹੋ?
ਆ ਜਾ ਬਾਈ ਜੀ, ਆਹ ਦਿਖਾਈ ਜਿਹੜਾ ਉਰੇ, ਆਹ ਦੇਖ ਆ ਬਾਈ, ਦਿਖਾਈ ਇੰਦ ਕੈਮਰੇ ਨਾਲ।
ਇਹ ਨਹੀਂ ਵੜਦੀ।
ਇੱਥੇ ਹਾਲਾਤ ਦੇਖ ਕਮਰੇ ਦੇ, ਆਹ ਦੇ,
ਅਗਲੇ ਤੇ ਕਰੇ ਹੋਏ ਮੈਨੂੰ ਕਰ ਰਹੇ ਹੋ ਬਾਬੂ।
ਆਹ ਜਿਹੜੇ ਇੱਥੇ ਕੰਡੋਮ ਪਏ ਨੇ, ਦੇਖੋ ਬਾਈ ਜੀ, ਆਹ ਦੇਖੋ ਕੰਡਮਾਂ ਦਾ ਢੇਰ ਲੱਗਿਆ ਹੋਇਆ।
ਇਹ ਤਾਂ ਦੋ ਸਾਲ ਦੇ ਉਹਨਾਂ ਨੇ
ਬਾਈ ਜੀ, ਇੱਕ ਫੋਟੋ ਵੀ ਖਿੱਚੇ ਦੀ ਨੀਚੇ ਵਾਲੇ ਤੋਂ, ਆਹ ਜਿਹੜਾ ਇਹ ਇੱਥੋਂ, ਆਹ ਦੇਖੋ ਜੀ, ਕੰਡਮਾਂ ਦਾ ਢੇਰ ਦੱਸ ਰਿਹਾ ਵੀ ਇੱਥੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਕੰਮ ਚੱਲਦਾ ਆ। ਸਾਰੇ ਜਿਹੜੇ ਬਾਈ ਜੀ ਕਰੀ ਕਰ ਇੱਕ ਵਾਰੀ ਫੇਰ ਨੇੜੇ ਕਰੀ, ਨੇੜੇ ਨੇੜੇ ਨੇੜੇ। ਆ ਬਾਈ ਜੀ ਦੇਖੋ ਕੰਡਮਾਂ ਦਾ ਢੇਰ ਆ, ਦੇਖੋ ਇਹ ਦੱਸ ਰਿਹਾ ਵੀ ਇੱਥੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕੰਮ ਚੱਲਦਾ ਵਾ। ਅਸੀਂ ਹੈਰਾਨ ਆ, ਅਸੀਂ ਹੈਰਾਨ ਆ ਲੋਕਾਂ ਤੇ ਜਿਹੜੇ ਇੱਥੇ ਆਉਂਦੇ ਨੇ। ਤੇ ਤੇਰਾ ਰਹਿਣੀ ਕਿੱਥੇ ਦੱਸ?
ਉਹ ਬਾਬੂ, ਮੈਂ ਤਾਂ ਇੱਥੇ ਰਹਿੰਦੀ ਮਲੇਰ।
ਨਹੀਂ, ਤੂੰ ਇੱਥੇ ਗਲਤ ਕੰਮ ਕਰਨ ਕਾਹਤੇ ਆਉਣੀ ਆ?
ਮੈਂ ਉਸ ਦਿਨ ਮਨਾ ਕਰਤੇ, ਮੈਂ ਅੱਜ ਆਇਆ ਜੇ ਤਾਂ ਮੈਂ ਤੂੰ ਤਾਂ ਮੈਂ ਆਪੇ ਮੈਂ ਅੱਜ
ਫੇਰ ਜਦ ਤੈਨੂੰ ਮੈਂ ਇੱਕ ਵਾਰੀ ਮਨਾ ਕਰਤਾ ਸੀ, ਤੂੰ ਕਾਹਤੇ ਆਉਣ ਲੱਗੀ ਆ? ਜਦ ਤੈਨੂੰ ਮੈਂ ਮਨਾ ਕਰਤਾ ਸੀ, ਕਾਹਤੇ ਆਉਣ ਲੱਗੀ ਆ? ਤੈਨੂੰ ਮੈਂ ਇਹ ਗੱਲ ਕਹੀ ਸੀ ਨਾ ਵੀ ਮੈਂ ਤੇਰੀ ਵੀਡੀਓ ਬਣਾ ਕੇ ਲੈ ਕੇ ਜਾਊਂ।
ਮੈਨੂੰ ਕਰਦੀ ਨਹੀਂ ਮੈਂ, ਤੁਸੀਂ ਕਹੇ
ਨਹੀਂ, ਤੈਨੂੰ ਮੈਂ ਕਿਹਾ ਸੀ ਨਾ, ਆ ਬਾਹਰ ਆ, ਆ ਜਾ ਬਾਹਰ,
ਮਕਾਨ ਤੋਂ ਦੀ ਤਾਂ ਕੁਛ ਕਹਿੰਦੇ ਨਹੀਂ ਤੁਸੀਂ। ਉਹ ਉਹ ਇੱਥੇ ਤਾਂ ਇੱਥੇ।
ਆ ਜਾ, ਆ ਜਾ, ਆ ਜਾ, ਇੱਧਰ ਆ, ਇੱਧਰ ਆ। ਆ ਕੈਮਰਾ ਤੋਂ ਪਰੇ ਨਹੀਂ ਕਰਨਾ, ਇੱਧਰ ਆ। ਦੇਖੋ ਬਾਈ ਜੀ, ਆ ਮਲੇਰਕੋਟਲਾ ਰੋਡ ਆ, ਆ ਅੱਡਾ ਬਣਾਇਆ ਜਿਹੜਾ ਤੁਹਾਨੂੰ ਅਸੀਂ ਅੱਗੇ ਵੀ ਦਿਖਾਇਆ ਸੀ। ਇੱਥੇ ਖੜ ਜਾ, ਇੱਥੇ ਖੜ ਜਾ। ਆ ਅੱਡਾ ਬਣਾਇਆ ਇਹਨਾਂ ਲੋਕਾਂ ਦਾ, ਇਹ ਹਟਦੀ ਨਹੀਂ। ਤੈਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਤੂੰ ਛੱਡ ਦੇ ਗਲਤ ਕੰਮ ਕਰਨਾ, ਤੈਨੂੰ ਕਿਸੇ ਪਾਸੇ ਫੈਕਟਰੀ ਚਲਾ ਦਿੰਨੇ ਆ, ਪਰ ਤੂੰ ਹਟ- ਹੁਣ ਤੂੰ ਐ ਦੱਸ, ਜਿਹੜਾ ਲਿਫਾਫਾ ਕੰਡਮਾਂ ਦਾ ਭਰਿਆ, ਇਹ ਕੀ ਕਰਨਾ ਤੈਂ? ਜਿਹੜਾ ਕੰਡਮ ਫੇਰ ਚੱਕ ਲਿਆ ਤਾਂ ਕੀ ਕਰਨੇ ਦੱਸ ਤੂੰ, ਦੱਸ ਕੀ ਕਰਨੇ ਨੇ, ਬੋਲ। ਨਹੀਂ ਨਹੀਂ, ਫਿਰ ਉਹਨੂੰ ਫੇਰ ਚੱਕ ਲਿਆ ਤੂੰ, ਆ ਫੇਰ ਚੱਕ ਲਿਆ ਤੂੰ, ਦੇਖ ਕਿੰਨੇ ਨੇ ਇਹ ਚ, ਇਹ ਕੀ ਕਰਨੇ ਨੇ ਦੱਸ। ਆ ਜਾਓ ਬਾਈ ਜੀ, ਆ ਜਾਓ। ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਇੱਧਰ ਆਓਗੇ, ਕਿੱਥੇ ਦੇ? ਆ ਦੇਖੋ, ਅਸੀਂ ਆ ਜਨਾਨੀ ਗਲਤ ਕੰਮ ਕਰਦੇ ਗੁਰੂ ਘਰ ਦੇ ਕੋਲ।
ਕਬੱਡੀ ਦੇ ਜੀ।
ਆ ਜਨਾਨੀ ਗੁਰੂ, ਅਸੀਂ ਇਹਨੂੰ ਰੰਗੇ ਹੱਥੀਂ ਫੜਿਆ ਵਾ।
ਮਾੜੇ ਮਾੜੀ ਗੱਲ ਹੈ ਜੀ ਇਹ ਦੁਨੀਆ ਦੁਨੀਆ ਤੇ ਮਾੜੀ ਗੱਲ ਹੈ ਇਹ, ਮਾੜੀ ਗੱਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੈ ਆ ਲਿਫਾਫੇ ਤੇ ਦਿਖਾ ਕੀ ਆ, ਆ ਲਿਫਾਫੇ ਤੇ ਦਿਖਾ ਕੱਢ ਕੇ ਕੀ ਆ। ਉਤਰੋ ਮਾੜਾ ਜਿਹਾ, ਖੜੋ ਇੱਕ ਮਿੰਟ। ਆ ਦੇਖੋ ਲਿਫਾਫਾ ਭਰਿਆ ਹੋਇਆ ਇਹਦਾ, ਆ ਕੰਡੋਮਾਂ ਦਾ ਲਿਫਾਫਾ ਭਰਿਆ, ਦੇਖੋ ਇੱਧਰ, ਦੇਖੋ ਦੇਖੋ। ਚੰਗੀ ਗੱਲ ਹੈ? ਦੱਸੋ ਮੈਨੂੰ। ਆ ਸਾਡਾ ਗੁਰੂ ਆਲਮਗੀਰ ਸਾਹਿਬ ਇੱਥੋਂ ਕਿੰਨੀ ਦੂਰ ਆ, ਦੱਸੋ ਤੁਸੀਂ ਕਿੰਨੀ ਦੂਰ ਆ?
ਕੋਲੇ ਅੱਧਾ ਕਿਲੋਮੀਟਰ ਵੀ ਨਹੀਂ।
ਅੱਧਾ ਕਿਲੋ। ਜੇ ਤੁਸੀਂ ਅੰਦਰ ਜਾ ਕੇ ਹਾਲਾਤ ਦੇਖੋ ਕਮਰੇ ਦੇ, ਢੇਰ ਲੱਗਿਆ ਪਿਆ ਕੰਡੋਮਾਂ ਦਾ ਜੀ।
ਕਮਰੇ ਕਮਰੇ।
ਕੌਂਡਮਾਂ ਦਾ ਢੇਰ ਲੱਗਿਆ ਪਿਆ, ਇਹ ਹਟਦੀ ਨਹੀਂ। ਇਹਨੂੰ ਅਸੀਂ ਬਹੁਤ ਰੋਕਿਆ ਵੀ ਹਟ ਜਾ ਹਟ ਜਾ, ਤੈਨੂੰ ਕੰਮ ਤੇ ਲਵਾ ਦਿੰਦੇ ਆ ਕਿਤੇ।
ਕਈ ਸਾਲ ਹੋ ਗਏ, ਇਹ ਤਾਂ ਕਿਹੜਾ ਅੱਜ ਦੀ ਲੱਗੀ ਹੋਈ ਆ।
ਆਹ ਦੇਖ ਬਾਈ, ਨਰੋਦਾ ਦਾ ਢੇਰ ਲੱਗਿਆ। ਕੀ ਕਹਿਣਾ ਚਾਹੁੰਦਾ, ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੇ ਨੇ?
ਤਾਂ ਵੀਰੇ ਦੇਖ, ਬਹੁਤ ਗਲਤ ਆ। ਮੈਂ ਤਾਂ ਇੱਥੇ ਨਿਹੰਗਾਂ ਨੂੰ ਵੀ ਦੱਸਿਆ ਸੀਗਾ ਵੀਰੇ ਇਹਨਾਂ ਇਹਨਾਂ ਬਾਰੇ।
ਦੱਸਿਆ ਸੀ ਇਹ ਹਟਦੀਆਂ ਨਹੀਂ। ਮੈਂ ਖੁਦ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਕਿਸੇ ਪਾਸੇ ਕੰਮ ਤੇ ਲਵਾ ਦੇਣਾ, ਤੂੰ ਇਹ ਕੰਮ ਛੱਡ ਦੇ।
ਹਾਂ, ਗਲਤ ਗੱਲ ਆ।
ਹਟਦੀ। ਅੱਜ ਮੈਨੂੰ ਮਜਬੂਰਨ ਹੋ ਕੇ, ਦੁਖੀ ਹੋ ਕੇ ਕੰਮ ਕਰਨਾ ਪਿਆ।
ਨਵੇਂ ਮੁੰਡੇ ਖਰਾਬ ਹੁੰਦੇ ਨੇ, ਏਡ ਦੇ ਸ਼ਿਕਾਰ ਹੁੰਦੇ ਆ ਵੀਰੇ।
ਹਾਂ ਹਾਂ, ਨਵੇਂ ਮੁੰਡੇ ਯਾਰ, ਛੋਟੇ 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 ਬੱਚੇ ਆਉਂਦੇ ਨੇ, ਬਜ਼ੁਰਗ ਆਉਂਦੇ ਨੇ,
ਬਹੁਤ ਦੇਖ ਲਿਆ ਵੀਰੇ, ਇੱਥੇ ਮੇਰਾ ਡੇਲੀ ਦਾ ਹੀ ਕੰਮ ਆ, ਲੰਘਦਾ ਮੇਰੇ ਤੋਂ।
ਡੇਲੀ ਦੇਖਦਾ ਨਾ ਇਹਨੂੰ।
ਇੱਥੇ ਤਿੰਨ ਚਾਰ ਖੜੀਆਂ ਹੀ ਹੁੰਦੀਆਂ ਨੇ।
ਫਿਰ ਇਹ ਦੱਸੋ ਮੰਨਦੀ ਨਹੀਂ। ਆਹ ਦੇਖੋ ਬਾਈ ਜੀ, ਆਹ ਦੇਖੋ ਇੱਧਰ ਕੀ ਇਹਨਾਂ ਨੇ ਕੀ ਕੀ ਕੰਮ ਕੀਤਾ ਬਾਈ ਜੀ, ਦੇਖੋ ਇਹਨਾਂ ਨੇ। ਆ ਜਾਓ ਇੱਕ ਮਿੰਟ, ਆਹ ਦੇਖੋ ਲਫਾਫਾ ਭਰਿਆ ਹੋਇਆ, ਅੰਦਰ ਦੇਖੋ ਢੇਰ ਲੱਗਿਆ ਹੋਇਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੀ ਹੈ ਇਹ?
ਗਲਤ ਆ ਜੀ, ਗਲਤ ਆ ਬਿਲਕੁਲ।
ਇਹ ਮੰਨਦੀ ਨਹੀਂ ਇਹਦੇ ਵੀ। ਇਹਦੇ ਫੇਰ ਇਹਨੇ ਲਫਾਫਾ ਭਰ ਕੇ ਫੇਰ ਆਪਦੇ ਕੋਲ ਹੀ ਰੱਖ ਲਿਆ ਕੰਡੋਮ।
ਮੰਨ ਆ ਜਾ ਉਰੇ ਆ, ਉਰੇ ਆ, ਉਰੇ ਉਰੇ ਆ।
ਇਹਨੂੰ ਅਸੀਂ ਬਹੁਤ ਵਰਜਿਆ, ਘੱਟੋ ਘੱਟ ਵੀ ਪੰਦਰਾਂ ਦਿਨ ਹੋ ਗਏ ਇਹਨੂੰ ਕਹਿੰਦੇ ਨੇ ਵੀ ਇਹ ਕੰਮ ਛੱਡ ਦੇ।
ਛੱਡਦੀ ਨਹੀਂ ਜੀ ਇਹ।
ਫੇਰ ਕੀ ਕੀ ਇਹਦਾ ਇਲਜ਼ਾਮ ਹੋਣਾ ਚਾਹੀਦਾ ਹੁਣ?
ਬੋਲ ਜਦ
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਗੁਰਸਿੱਖ ਬੰਦੇ ਹੋ, ਇਹ ਗੁਰੂ ਘਰ ਦੇ ਕੋਲੋਂ ਨਹੀਂ ਹਟਦੀ, ਗਲਤ ਕੰਮ ਕਰਨਾ।
ਮੈਂ ਤਾਂ ਇੱਕ ਦਿਨ ਇਹਦੀ ਪਹਿਲਾਂ ਸੇਵਾ ਸੇਵਾ ਕਰਕੇ ਹਟਿਆ ਜੀ ਇਹਦੀ, ਪਹਿਲਾਂ ਡੰਡਾ ਫੇਰ ਕੇ ਹਟਿਆ ਇਹਦੇ। ਇਹਨੇ ਮੈਂ ਆਪਣੀ ਵਾਈਫ ਨਾਲ ਜਾਂਦਾ ਸੀ, ਇਹਨੇ ਮੈਨੂੰ ਆਟੋ ਦੇ ਵਿੱਚ ਦੇਖ ਕੇ ਹੱਥ ਮਾਰਿਆ।
ਹੂੰ ਅੱਛਾ
ਇਹਦਾ ਮੈਂ ਜੂਤ ਪਤਾਣ ਇੱਥੇ ਪਹਿਲਾਂ ਇੱਕ ਦਿਨ ਕਰਕੇ ਹਟਿਆ। ਓਏ ਥੋੜਾ ਜਿਹਾ ਪਿੱਛੇ ਖੜਦੇ ਸੀ।
ਅੱਛਾ,
ਇਹ ਗੁਰੂ ਘਰ ਨੂੰ ਕੁਛ ਨਹੀਂ ਸਮਝਦੇ ਜੀ, ਇਹ ਭਈਆ ਰਾਣੀ ਹੈ ਜੀ ਇਹ।
ਨਹੀਂ ਸਮਝਦੇ ਭਈਆ, ਇਹ ਸਾਡੇ ਪੰਜਾਬੀ ਖਰਾਬ ਕਰਦੀ ਹੈ। ਪੰਜਾਬੀਆਂ ਨੂੰ ਦੇਖੋ ਜੀ, ਪੰਜਾਬੀ ਸਾਡੇ ਮੁੰਡੇ ਸਾਡੇ ਇਹ ਭਈਆ ਰਾਣੀਆਂ ਪੰਜਾਬੀਆਂ ਨੂੰ ਖਰਾਬ ਕਰਦੀਆਂ ਨੇ।
ਇਹ ਇਹਨਾਂ ਦਾ ਅੱਡਾ ਬਣਾਇਆ ਹੋਇਆ ਇੱਥੇ ਜੀ, ਇਹ ਤਿੰਨ ਚਾਰ ਜਣੀਆਂ ਖੜਦੀਆਂ ਨੇ।
ਹਾਂ, ਜਿੱਥੇ ਅਸੀਂ ਇਹ ਲੋਕਾਂ ਤੋਂ ਬਚ ਕੇ ਰਹਿਣ ਦੀ ਸਾਨੂੰ ਲੋੜ ਆ, ਪ੍ਰਵਾਸੀਆਂ ਤੋਂ, ਉੱਥੇ ਹੀ ਇਹ ਸਾਡੇ ਨੌਜਵਾਨ ਜਿਹੜੇ ਪੰਜਾਬੀ ਮੁੰਡੇ ਨੇ ਤੇ ਇੱਥੇ ਸਾਡੇ ਜਿਹੜੇ ਬਜ਼ੁਰਗ ਨੇ ਉਹ ਵੀ ਇਹਨਾਂ ਕੋਲ ਆਉਂਦੇ ਨੇ। ਆਹ ਦੇਖੋ ਇਸ ਟਾਈਮ ਨਰੋਦਾ ਦਾ ਇਹਨਾਂ ਕੋਲ ਭਰਿਆ ਹੋਇਆ ਸੀਗਾ ਲਫਾਫਾ, ਦੇਖੋ ਇਹ ਤੋਂ ਮੈਂ ਛੱਡ ਅੰਦਰ ਜਾ ਕੇ ਦੇਖੋ ਹਾਲਾਤ ਤੁਸੀਂ, ਐਡਾ ਢੇਰ ਲੱਗਿਆ ਪਿਆ ਜੀ, ਘੱਟੋ ਘੱਟ ਸਾਲ ਦੋ ਸਾਲ ਦਾ ਚੱਲਦਾ ਮੈਟਰ ਇਹ।
ਇਹ ਹਟਦੇ ਨਹੀਂ ਹੈਗੇ ਜੀ, ਇਹ ਹਟਦੇ ਨਹੀਂ, ਇਹ ਹਟ ਨਹੀਂ ਰਹੇ। ਇਹਨਾਂ ਦਾ ਕਈ ਗੇਰ ਹੱਥ ਹੌਲਾ ਹੋ ਗਿਆ।
ਹਾਂ
ਦੋ ਤਿੰਨ ਵਾਰ ਤਾਂ ਅਸੀਂ ਨਿਹੰਗ ਸਿੰਘਾਂ ਨੂੰ ਵੀ ਬੁਲਾ ਕੇ ਇਹਨਾਂ ਤੇ ਕਾਰਵਾਈ ਕਰਾਈ ਆ, ਪਰ ਇਹ ਹਟਦੀ ਨਹੀਂ।
ਹਾਂ, ਪਹਿਲਾਂ ਜਿਹੜੀ ਸੀ ਉਹ ਮੈਂ ਰੋਕਤੀ ਇਹਨੂੰ। ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਤੈਨੂੰ ਕਿਸੇ ਪਾਸੇ ਫੈਕਟਰੀ 'ਚ ਲਾ ਦੇਣਾ, ਤੂੰ ਕੰਮ ਛੱਡ ਦੇ।
ਨਹੀਂ।
ਅੱਜ ਮੈਂ ਇਹਨੂੰ ਰੰਗੇ ਹੱਥੀਂ ਫੜਿਆ ਵਾ, ਇਹਨੂੰ ਪੁੱਛ ਇਹਦੇ ਨਾਲ ਮੁੰਡਾ ਕਿਹੜਾ ਸੀ।
ਜਦੋਂ ਮਰਜ਼ੀ ਪੁੱਛ ਲਓ, ਮੈਂ ਤਾਂ ਆ ਵੀ ਨਹੀਂ ਆਈ।
ਫੈਕਟਰੀ ਕਰਦੀ ਆ ਤੇ ਆ ਕੀ ਆ, ਇੰਨਾ ਕੁਝ ਲੈ ਕੇ ਚੱਲੇਂਗੀ ਤੂੰ? ਜੇ ਫੈਕਟਰੀ 'ਚ
ਆ ਕੀ ਆ
ਭਾਈ ਅੰਦਰ ਜਾ ਕੇ ਦੇਖ, ਤੂੰ ਅੰਦਰ ਜਾ ਕੇ ਦੇਖ।
ਕੰਮ ਕਰਦੀ ਆ, ਤੂੰ ਕਹਿੰਦੀ ਫੈਕਟਰੀ ਜਾਂਦੀ ਆ, ਆ ਕੀ ਆ?
ਹਾਂ
ਆ ਕੀ ਆ? ਇੰਨੇ ਸਮਾਨ ਤੂੰ ਕਿੱਥੇ ਲੈ ਕੇ ਤੁਰਦੀ ਫਿਰਦੀ ਆ, ਦੱਸ?
ਭਾਈ ਜੀ, ਤੂੰ ਅੰਦਰ ਜਾ ਕੇ ਦੇਖ, ਐਡਾ ਢੇਰ ਲੱਗਿਆ ਨਰੋਦਾ ਦਾ, ਇੰਨਾ ਢੇਰ
ਫੇਰ ਦੇਖੋ ਤੁਸੀਂ ਆਪ ਹੀ ਦੇਖੋ।
ਦਿਹਾੜੀ 'ਚ ਪਤਾ ਨਹੀਂ ਕਿੰਨੇ ਕਿੰਨੇ ਆਉਂਦੇ ਨੇ। ਅੱਜ ਅਸੀਂ ਇਹਦੇ ਕੋਲ ਉੱਪਰੋਂ ਫੜਿਆ ਮੁੰਡਾ, ਉੱਪਰੋਂ ਫੜਿਆ, ਭੱਜ ਕੇ ਪੁੱਛ ਲੈ ਇਹਨੂੰ, ਪੁੱਛ ਇਹਨੂੰ ਕਿੱਥੇ ਆ ਸਰਦਾਰ।
ਆਓ ਉਰੇ ਆ ਜੀ। ਉਹ ਤੋਂ ਬੜਿਆ ਜੀ, ਭੱਜਿਆ ਬੰਦਾ।
वही बढ़ी सी जी मैं तो
ਕਹਿੰਦੀ ਉਹੀ ਫੜੀ ਸੀ ਜਿਹੜੀ ਪਹਿਲੀ ਆ, ਪਹਿਲੀ ਚੋਰੀ ਸੀ, ਦੂਜੀ ਨਹੀਂ ਸੀ।
वही मैं बढ़बे की थी ਵੀਰੇ।
ਨਹੀਂ ਨਹੀਂ, ਜਿਹੜੀ ਫੜ ਲਈ, ਜਿਹੜਾ ਫੜ ਲਿਆ ਉਹੀ ਚੋਰ ਆ। ਕਹਿੰਦੀ ਕਹਿੰਦੀ ਇੱਕੋ ਹੀ ਵਾਰੀ ਫੜੀ ਸੀ ਮੈਂ।
ਇਹਨਾਂ ਦਾ ਰੋਜ਼ ਦਾ ਕੰਮ ਆ ਜੀ, ਇਹ ਤਾਂ ਰੋਜ਼ ਦਾ ਇਹਨਾਂ ਨੇ ਅੱਡਾ ਬਣਾਇਆ ਹੋਇਆ ਉਰੇ।
ਫੇਰ ਹੁਣ ਹੁਣ ਕੀ
ਉਹ ਮੈਂ ਨਹੀਂ ਆਉਂਦੀ
ਇਹ
ਇਹਨਾਂ ਦੇਖੋ,
ਭਰਾਵਾ, ਜਦੋਂ ਮਰਜ਼ੀ ਦੇਖ ਲੈ, ਮੈਂ ਆਉਂਦੀ ਨਹੀਂ।
ਗੁਰੂ ਘਰ ਨੂੰ ਕੁਛ ਨਹੀਂ। ਤੈਨੂੰ ਪਤਾ ਨਾ ਇੱਕ ਦਿਨ ਤੇਰੇ ਡਾਂਗ ਫੇਰੀ ਸੀ ਮੈਂ ਉੱਥੇ, ਤੈਨੂੰ ਪਤਾ ਕਿੱਧਰ ਮੈਂ
ਉਹ ਮੈਂ ਵੀਰੇ ਆਉਂਦੀ ਨਹੀਂ ਮੇਰੇ ਭਾਈ।
ਨਹੀਂ ਇਹ ਜਦੀ ਕਹਿੰਦੀ ਆਉਂਦੀ ਨਹੀਂ, ਇੱਥੇ ਬੈਠੀ ਹੁੰਦੀ ਆ ਰੋਜ਼ਾਨਾ।
ਮੋਟਰਸਾਈਕਲ ਤੇ ਤੇਰੇ ਮੈਂ ਡਾਂਗ ਫੇਰੀ ਸੀ ਉੱਥੇ।
ਬਾਪੂ ਜੀ ਤੁਸੀਂ ਦੱਸੋ, ਰੋਜ਼ਾਨਾ ਆਉਂਦੀ ਹੈ ਕਿ ਨਹੀਂ ਹੈ?
ਆਉਂਦੀ ਆ ਜੀ, ਡੇਲੀ ਆਉਂਦੀ ਆ,
ਤੂੰ ਦੱਸ ਬਈ।
ਇਹ ਤਾਂ ਪੁੱਛੋ ਉਹਨੂੰ ਵੀ ਮੈਂ ਡਾਂਗ ਫੇਰੀ ਇਹਦੇ ਤੇ ਕਿ ਨਹੀਂ ਫੇਰੀ।
ਫੇਰ ਇਹ ਕਹਿੰਦੀ ਮੈਂ ਤਾਂ ਆਉਂਦੀ ਨਹੀਂ ਗੀ। ਫੇਰ ਆ ਆ ਆ ਫੇਰ ਚੱਕ ਕੇ ਫੇਰ ਲਿਫਾਫੇ 'ਚ ਪਾ ਲਏ ਸੀ ਕਿਸੇ ਹੋਰ ਨੂੰ ਡੰਗਣ ਵਾਸਤੇ ਨੇ।
ਡੇਲੀ ਆਉਂਦੀ ਆ ਇਹ।
ਨਹੀਂ ਆਉਂਦੀ ਆ।
ਹਾਂ ਹਾਂ
ਡੇਲੀ ਆਉਣੀ ਆ
ਹਾਂ
ये तो कहते थे, ये तो कहते थे,
ਉਹ ਉੱਥੇ ਤੇਰੀਆਂ ਇੱਟਾਂ ਵੀ ਰੱਖੀਆਂ ਹੋਈਆਂ ਬੈਠਣ
ਹਾਂ,
मैं मना हो गई थी मैं।
ਵਾਲੀਆਂ।
ਨਹੀਂ ਤੈਨੂੰ ਮੈਂ ਰੋਕਿਆ ਸੀ ਨਾ, ਪੁੱਛ ਇਹਨੂੰ।
रोक मैं कहने मना, मैं रोके थे भरावा।
ਇਹਨੂੰ ਮੈਂ ਕਿਹਾ ਤੈਨੂੰ ਮੈਂ ਫੈਕਟਰੀ 'ਚ ਲਾ ਦਿੰਦਾ।
ਨਹੀਂ ਤੇਰੇ ਜਿੱਦਾਂ ਡੰਡਾ ਫੇਰਿਆ ਮੈਂ ਫੇਰਿਆ ਨਾ ਉੱਥੇ ਖੜਾ ਕੇ, ਪਤਾ ਤੈਨੂੰ ਯਾਦ ਆ ਤੇਰੇ?
ਜਿੱਦਣ ਤੇਰਾ ਡੰਡਾ ਫੇਰਿਆ ਮੈਂ ਦੇਖਿਆ ਨਾ ਤੈਨੂੰ, ਤੁਸੀਂ ਗੁਰੂ ਸਾਹਿਬ ਨੂੰ ਕੋਈ ਸਮਝਿਆ ਨਹੀਂ ਹੋਇਆ।
ਉਹ ਤੁਸੀਂ ਗੋਤਾ ਦੀ ਸ਼ਰਮ
ਮੈਂ ਹੁਣ ਮੈਨੇਜਰ ਸਾਹਿਬ ਨੂੰ ਫੋਨ ਕਰਕੇ ਹਟਿਆ, ਮੰਜੀ ਸਾਹਿਬ, ਮੈਂ ਕਿਹਾ ਬਾਬਾ ਜੀ ਮੈਂ ਜਾਨਾ ਫੜਨ ਵਾਸਤੇ ਉਹਨਾਂ ਨੂੰ, ਮੈਂ ਕਿਹਾ ਉਹ ਨਹੀਂ ਹਟਦੀਆਂ।
ਹਾਂਜੀ ਹਾਂਜੀ ਹਾਂਜੀ।
ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਗੁਰੂ ਘਰ ਦੇ ਕੋਲ ਗਲਤ ਕੰਮ ਕਰਦੇ ਨੇ।
ਤੇ ਮੈਨੇਜਰ ਸਾਹਿਬ ਆਉਂਦੇ ਨੇ?
ਨਹੀਂ, ਮੈਂ ਦੱਸਤਾ ਉਹਨਾਂ ਨੂੰ, ਉਹ ਹੈ ਹੀ ਨਹੀਂ ਗੇ ਉੱਥੇ।
ਅੱਛਾ ਜੀ,
ਹਾਂ, ਪਰ ਮੈਂ ਉਹਨਾਂ ਨੂੰ ਦੱਸਤਾ ਵੀ ਗੁਰੂ ਘਰ ਦੇ ਕੋਲ ਗਲਤ ਕੰਮ ਚੱਲਦਾ। ਬਾਈ ਅੰਦਰ ਜਾ ਕੇ ਦੇਖੋ ਤੁਸੀਂ, ਢੇਰ ਲੱਗਾ, ਦੇਖੋ ਤਾਂ ਸਹੀ ਅੰਦਰ ਜਾ ਕੇ, ਐਡਾ ਢੇਰ ਲੱਗਿਆ ਖੁੰਝੇ, ਐਡਾ ਢੇਰ।
ਜਾਇਜ਼ ਗੱਲ ਤਾਂ ਸਾਨੂੰ ਪਤਾ ਜਾਂਦਾ ਵਾ
ਇਹਦਾ ਰੋਜ਼ ਦਾ ਕੰਮ ਆ ਜੀ ਇਹਨਾਂ ਦਾ।
ਹੁਣ ਤੇਰਾ ਕੀ ਕੀਤਾ ਜਾਵੇ ਦੱਸ?
ਆਪਾਂ ਤਾਂ ਆਉਂਦੇ ਨਹੀਂ ਵੀਰੇ, ਤੁਸੀਂ ਕਹਿ ਦਿੱਤੇ ਨਾ ਨਹੀਂ ਆਉਂਦੇ।
ਉਹ ਰਣਜੋਤ ਦੱਸ ਇਹਦਾ ਕੀ ਕੀਤਾ, ਫੜਾ ਦਈਏ ਪੁਲਿਸ ਨੂੰ, ਕਿਵੇਂ ਕਰੀਏ
ਲੈ
ਦੱਸ ਕੀ ਕਰੀਏ?
ਬਸ ਬਾਜੀ।
ਯਾਰ। ਜਵਾਨ ਜਵਾਕ ਖਰਾਬ ਕਰਦੀਆਂ ਨੇ, ਭੋਰਾ ਭੋਰਾ ਜਵਾਕ ਖਰਾਬ ਕਰਦੀਆਂ ਨੇ।
ਹੂੰ
ਉਹ ਜਵਾਕਾਂ ਦਾ ਕੀ ਆ, ਬੱਚੇ ਬਾਹਲਾ ਚਿਰ ਹੋ ਜਾਂਦਾ ਦੇ ਦੇ, ਹਟਦੇ ਨਹੀਂ, ਹਟਾਉਂਦੇ ਹਟਦੇ ਨਹੀਂ।
ਕਿ ਤੁਸੀਂ ਕਿੰਨੇ ਚਿਰ ਦੇ ਦੇਖਦੇ ਹੋ? ਫਿਰ ਹਟਦੀ ਕਾਹਤੋਂ ਨਹੀਂ ਹੈ? ਹੁਣ ਇਹਨੂੰ ਅੱਜ ਪੁਲਿਸ ਨੂੰ ਰੰਗੇ ਹੱਥੀ ਫੜਿਆ ਮੈਂ।
ਪੁਲਿਸ ਦੇ ਹਵਾਲੇ ਕਰੋ, ਕਾਨੂੰਨੀ ਕਾਰਵਾਈ ਕਰੋ, ਕਾਨੂੰਨੀ ਕਾਰਵਾਈ ਕਰੋ ਜੀ, ਕਾਨੂੰਨੀ ਕਾਰਵਾਈ ਕਰੋ।
ਮੈਂ ਦੇਖਦਾ ਸੀ ਵੀ ਇਹਨੂੰ ਰੰਗੇ ਹੱਥੀ ਫੜਨਾ, ਅੱਜ ਮੈਂ ਰੰਗੇ ਹੱਥੀ ਫੜਿਆ ਇਹਨੂੰ। ਹੈਂ, ਠੀਕ ਆ।
ਜਿਹੜੀ ਗੱਲ ਬਣਦੀ ਹੈ ਨਾ, ਉਹ ਗੱਲ ਕਰੋ ਉਹਨਾਂ ਨਾਲ।
ਦੇਖੋ ਬਾਈ ਜੀ, ਇਹਨੂੰ ਰੰਗੇ ਹੱਥੀ ਅੱਜ ਅਸੀਂ ਫੜਿਆ। ਕੀ ਕਹਿਣਾ ਚਾਹੁੰਦਾ? ਗੁਰੂ ਘਰ ਦੇ ਕੋਲ ਗਲਤ ਕੰਮ ਕਰਦੀ ਹੈ, ਦੇਖੋ ਅੰਦਰ ਜਾ ਕੇ ਦੇਖੋ ਕੀ ਹਾਲ ਬਣਿਆ ਪਿਆ।
ਗਲਤ ਗੱਲ ਆ ਜੀ, ਇਹ ਤਾਂ ਹੋਣਾ ਨਹੀਂ ਚਾਹੀਦਾ। ਅੱਗੇ ਵੀ ਹਟਾਇਆ ਇੱਕ ਦੋ ਵਾਰੀ, ਹਟੇ ਨਹੀਂ।
ਅੱਗੇ ਮੈਂ ਹਟਾਇਆ ਸੀ, ਉਹ ਹਟ ਕੇ।
ਹਾਂਜੀ, ਅੱਗੇ ਵੀ ਆਏ ਸੀ।
ਇਹ ਇੱਕ ਹੋਰ ਦੱਸਿਆ, ਪ੍ਰਵਾਸਣ ਆ ਭਈਆ ਰਾਣੀ, ਸਾਡੇ ਛੋਟੇ ਛੋਟੇ ਪੰਜਾਬੀਆਂ ਨੂੰ ਇਹ ਮਾਰਦੀ ਹੈ।
ਗਲਤ ਹੈ ਜੀ, ਇਹਨਾਂ ਬਿਮਾਰੀ ਲੱਗਣ ਦਾ ਕਿੰਨਾ ਡਰ ਹੈ।
ਆ ਦੇਖੋ ਅੰਦਰ ਜਾ ਕੇ ਦੇਖੋ ਤੁਸੀਂ ਇਹਦੇ ਕੀ ਹਾਲ ਆ ਉੱਥੇ। ਇਹਨੂੰ ਮੈਂ ਤਿੰਨ ਚਾਰ ਵਾਰੀ ਕਹਿ ਕੇ ਹਟੀ ਨਹੀਂ ਗਏ, ਅੱਜ ਮੈਂ ਇਹਨੂੰ ਰੰਗੇ ਹੱਥੀ ਫੜਿਆ ਇੱਥੋਂ।
ਬਹੁਤ ਗਲਤ ਗੱਲ ਹੈ ਜੀ, ਕੀ ਕਰਿਆ ਜਾਵੇ, ਨਹੀਂ ਹਟਦੇ। ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇੱਧਰ ਧਿਆਨ ਦੇਣ।
ਹੁਣ ਮੈਂ ਗੁਰਦੁਆਰਾ ਸਾਹਿਬ ਵੀ ਫੋਨ ਕਰਕੇ ਹਟਿਆ, ਹੁਣ ਮੈਂ ਐਸਐਚਓ ਸਾਹਿਬ ਨੂੰ ਵੀ ਫੋਨ ਕਰਦਾ। ਇਹਦੀ ਜਿਹੜੀ ਅਗਲੀ ਕਾਰਵਾਈ ਆ ਉਹ ਪੁਲਿਸ ਕਰੂਗੀ, ਅਸੀਂ ਨਹੀਂ ਕਰਨੀ। ਅਸੀਂ ਤੁਹਾਨੂੰ ਦਿਖਾਤਾ ਵੀ ਇੱਥੇ ਆਹ ਕੁਛ ਹੁੰਦਾ ਵਾ ਗੁਰੂ ਘਰ ਦੇ ਕੋਲ। ਇਹਦੀ ਇਹਦੀਆਂ ਫੋਟੋਆਂ ਖਿੱਚ ਇੱਕ ਦੋ ਸਵੇਰੇ ਅਖਬਾਰ ਤੇ ਲਾਈਏ ਇਹਦੀ ਖਬਰ, ਖਿੱਚ ਇਹਦੀਆਂ ਫੋਟੋਆਂ।
ਉਹ ਸਿਖਰ ਦੁਪਹਿਰੇ ਤਿੰਨ ਸੌ ਲਈ ਕਰ ਰਹੀਆਂ ਨੇ।
ਫੇਰ ਇਹ ਬਾਈ ਦੱਸ ਰਿਹਾ, ਕਹਿੰਦਾ ਸਾਡੀਆਂ ਜਿਹੜੀਆਂ ਪੰਜਾਬਣ ਭੈਣਾਂ ਨੇ ਨਰੇਗਾ 'ਚ ਕੰਮ ਕਰਦੀਆਂ ਨੇ, ਇਹ ਇਹ ਇੱਥੇ ਗਲਤ ਕੰਮ ਕਰਕੇ ਰੁਪਈਏ ਬਣਾਉਂਦੀਆਂ। ਹਾਂਜੀ, ਨਹੀਂ ਮੈਂ ਕਰਦਾ ਪੁਲਿਸ ਨੂੰ ਫੋਨ।
ਇਹਨਾਂ ਨੂੰ ਫੜਾਓ, ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾਓ, ਐ ਗੱਲ ਨਹੀਂ ਬਣਨੀ ਹੈਗੀ, ਐ ਤਾਂ ਖਰਾਬ ਹੋਊ ਕੰਮ, ਮਾਹੌਲ ਖਰਾਬ ਆ।
ਆ ਜਾ ਬਾਈ, ਤੂੰ ਵੀ ਦੱਸ ਉਹਦੀ ਵੀ ਸੁਣਾ। ਹਾਂ ਦੱਸ ਕੀ ਕਹਿਣਾ?
ਮੈਂ ਕਿਹਾ ਭਈਆਂ ਦੀ ਤਾਂ ਹਰੇਕ ਸੁਣਦਾ, ਪੰਜਾਬੀ ਦੀ ਕੋਈ ਨਹੀਂ ਸੁਣਦਾ ਜੀ।
ਕਿਉਂ ਨਹੀਂ ਹੁਣ ਅੱਜ ਇਹਨੇ ਗਲਤ ਕੰਮ ਕੀਤਾ, ਇਹਨੂੰ ਸੁਣਨਗੇ।
ਇਹ ਸੁਣ, ਇਹ ਪੰਜਾਬੀ ਦੀ ਸਾਡੀ ਸੁਣਨੀ ਚਾਹੀਦੀ ਆ, ਭਈਆਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਅੱਜ ਕੱਲ।
ਹਾਂ ਹਾਂ, ਅੱਛਾ, ਹੁਣ ਇਹਨੇ ਗਲਤ ਕੰਮ ਕਰਦੀ ਰੰਗੇ ਹੱਥੀਂ ਫੜੀ, ਇਹਦੀ ਕਾਰਵਾਈ ਨਹੀਂ ਹੋ ਚਾਹੀਦੀ ਆ ਨਾ।
ਕਾਰਵਾਈ ਕਰਨੀ ਚਾਹੀਦੀ ਆ ਇਹਨਾਂ ਦੀ। ਹਾਂ,
ਕੋਈ ਨਹੀਂ, ਆਪਾਂ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਆ ਕੇ ਕਿ ਆ ਕੇ ਇਹਨੂੰ ਲੈਣ ਜਾਣ, ਇੱਥੇ ਕਾਰਵਾਈ ਕਰਨ, ਕਿਉਂਕਿ ਸਾਡੀਆਂ ਦੇਖੋ ਭੈਣਾਂ ਵੀ ਦੇਖਦੀਆਂ ਨੇ, ਰਸਤੇ 'ਚ ਜਾਣ ਵਾਲੇ ਹਰ ਇੱਕ ਦੇਖਦਾ ਵਾ, ਸਾਰੇ ਤੇ ਗਲਤ ਪ੍ਰਭਾਵ ਪੈਂਦਾ। ਛੋਟੀਆਂ ਛੋਟੀਆਂ ਬੱਚੀਆਂ ਨੇ। ਪਹਿਲਾਂ ਤਾਂ ਇਹਨੂੰ ਚੱਕ ਕੇ ਲਿਫਾਫੇ 'ਚ ਪਾ।
ਮੇਰੀ ਗੱਲ ਸੁਣੋ ਸਰ, ਇੱਕ ਉੱਥੇ ਵੀ ਖੜਦੀ, ਉਹਨੂੰ ਵੀ ਫੜੋ।
ਉਹ ਵੀ ਦੱਸੋ ਸਾਨੂੰ ਨੰਬਰ ਲਾਓ ਸਾਡਾ
ਉਹ ਉੱਥੇ ਖੜਦੀ, ਉਹਨੂੰ ਵੀ ਫੜੋ ਇੱਕ ਨੂੰ। ਉਹਨੂੰ ਆਉਂਦੀ ਇੱਥੇ ਫੜਦੀ, ਉਹਨੂੰ ਵੀ ਕਰੋ, ਉਹਦਾ ਵੀ ਕਰੋ ਇਲਾਜ। ਉਹਨੇ ਗੰਦ ਪਾਇਆ ਹੋਇਆ ਇੱਥੇ।
ਉਹ ਉਹਦਾ। ਬਾਈ ਅੰਦਰ ਜਾ ਕੇ ਦੇ, ਢੇਰ ਲੱਗਿਆ ਹੋਇਆ।
ਪਤਾ ਸਾਨੂੰ, ਅਸੀਂ ਰੋਜ਼ ਲੰਘਦੇ ਇੱਥੇ ਦੀ ਯਾਰ, ਅਸੀਂ ਕਿਹਨੂੰ ਕਹੀਏ, ਕਿਹਨੂੰ ਕਹੀਏ?
ਹੂੰ
ਅਸੀਂ ਇੱਥੇ ਰੋਜ਼ ਲੰਘਦੇ ਇੱਧਰ ਦੀ, ਸਾਡਾ ਰੋਜ਼ ਲੰਘ ਇੱਧਰ ਦੀ।
ਅੱਛਾ, ਇਹ ਇਹ ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੀ ਆ, ਦੇਖ ਲਓ।
ਆਪ ਆ ਦੂਜੇ ਪਾਸੇ ਐਂ ਕਰ ਲਈ। ਇਹ ਤਾਂ ਗਲਤ ਗੱਲ ਆ ਜੀ, ਇਹ ਤੇ ਕਾਰਵਾਈ ਕਰੋ ਸਾਰੀ।
ਕੀ ਕਹਿਣਾ ਚਾਹੁੰਦਾ ਬਾਈ ਤੂੰ?
ਇੱਥੇ ਹੀ ਅਸੀਂ ਕੰਮ ਕਰਦੇ ਹਾਂ ਬਾਲਾ ਜੀ ਦੇ ਪੰਪ ਦੇ ਨਾਲ।
ਹਾਂ
ਇਹਨਾਂ ਰੋਜ਼ ਦਾ ਹੀ ਕੰਮ ਆ ਜੀ। ਦੋ ਚਾਰ ਵਾਰ ਇਹਨਾਂ ਨੂੰ ਵਾਰਿੰਗ ਵੀ ਦਿੱਤੀ ਵੀ ਜਾਓ ਜਾਓ, ਇੱਥੇ ਹੀ ਫਿਰਦੇ ਨੇ ਜੀ।
ਹੂੰ ਹੂੰ
ਸਾਨੂੰ ਤਕਰੀਬਨ ਤਿੰਨ ਸਾਲ ਦੇਖਦੇ ਨੂੰ ਹੋ ਗਏ, ਇੱਥੇ ਇਹਨਾਂ ਨੇ ਗੰਦ ਪਾਇਆ ਪੂਰਾ।
ਅੱਛਾ, ਹੁਣ ਇਹਦਾ ਕੀ ਕੀਤਾ ਜਾਵੇ?
ਹਾਂਜੀ, ਇਹਨਾਂ ਨੂੰ ਇਹ ਜੋ ਇਹਨਾਂ ਦੀ ਕਾਰਵਾਈ ਹੁੰਦੀ ਕਰਨੀ ਚਾਹੀਦੀ ਜੀ। ਹੋਰ ਵੀ ਇਹਨਾਂ ਨੂੰ ਦੇਖ ਕੇ ਹੋਰ ਵੀ ਧੀਆਂ ਭੈਣਾਂ ਖਰਾਬ ਹੁੰਦੀਆਂ ਨੇ।
ਅੱਛਾ, ਦੇਖੋ ਵੱਡੀ ਗੱਲ ਜਿਹੜੀ ਇਹ ਆ ਵੀ ਸਾਡਾ ਗੁਰੂ ਘਰ ਨੇੜੇ ਆ, ਗੁਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਨੇੜੇ ਆ, ਜਿੱਥੇ ਇੱਥੇ ਹਰ ਇੱਕ ਦੂਰ ਦਰਾਡੇ ਸਾਡੀ ਭੈਣ ਵੀ ਆਉਂਦੀ ਹੈ, ਭਰਾ ਵੀ ਆਉਂਦੇ ਨੇ, ਇੱਥੋਂ ਦੀ ਗੁਜ਼ਰਦੇ ਨੇ।
ਹਾਂਜੀ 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 ਹਾਂਜੀ,
ਜੇ ਇਹੋ ਜਿਹੀਆਂ ਜਗ੍ਹਾ ਤੇ ਸਾਨੂੰ ਇਹੋ ਜਿਹਾ ਦੇਖਣ ਨੂੰ ਮਿਲੂਗਾ ਤਾਂ ਉਹਨਾਂ ਤੇ ਕੀ ਪ੍ਰਭਾਵ ਪਊ?
ਉਹ ਵੀ ਉਹ ਵੀ ਖਰਾਬ ਹੋਣਗੀਆਂ ਜੀ ਕੱਲ੍ਹ ਦੀ ਡੇਟ ਦੇ ਵਿੱਚ।
ਸਾਡੇ ਛੋਟੇ ਛੋਟੇ ਬੱਚੇ, ਸਕੂਲਾਂ ਵਾਲੇ ਬੱਚੇ ਇੱਥੋਂ ਦੀ ਲੰਘਦੇ ਨੇ।
ਹਾਂਜੀ, ਇਹਨਾਂ ਤੇ ਹੀ ਨੱਥ ਪਾਉਣੀ ਚਾਹੀਦੀ ਆ, ਆਪਾਂ ਤਾਂ ਸਰਕਾਰ ਨੂੰ ਇਹੀ ਵੇਟ ਆ ਜੀ, ਇਹਨਾਂ ਤੇ ਨੱਥ ਪਾਉਣੀ ਚਾਹੀਦੀ।
ਅਸੀਂ ਪਹਿਲਾਂ ਵੀ ਫੜੀਆਂ ਸੀ, ਪਰ ਪਹਿਲਾਂ ਇਹਨਾਂ ਨੂੰ ਬਖਸ਼ ਦਿੱਤਾ ਗਿਆ ਸੀ। ਅਸੀਂ ਪੁਲਿਸ ਬੁਲਾਈ ਸੀ, ਫਿਰ ਮੁੜ ਕੇ ਮੌਕੇ ਤੇ ਪੁਲਿਸ ਆ ਕੇ ਇੱਥੋਂ ਚਲੇ ਗਈ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹਨਾਂ ਨੇ ਜੀ ਕਾਰਵਾਈ ਬਿਨਾਂ ਸੁਧਰਨਾ ਨਹੀਂ।
ਅੱਛਾ,
ਹਾਂਜੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਠੀਕ ਹੈ ਜੀ। ਹੁਣ ਅਸੀਂ ਕਰਦੇ ਹਾਂ ਪ੍ਰਸ਼ਾਸਨ ਨੂੰ ਫੋਨ। ਅੱਗੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕੀ ਕਰਨਾ ਕੀ ਨਹੀਂ ਕਰਨਾ, ਉਹ ਆਪਾਂ ਕਰਦੇ ਹਾਂ ਪ੍ਰਸ਼ਾਸਨ ਨੂੰ ਫੋਨ।
ਖੜਾ ਕੇ ਤੈਨੂੰ ਮੈਂ ਪਾਉਣਾ ਗੰਦ, ਪੰਜਾਬ 'ਚ ਗੰਦ ਪਾਇਆ ਤੂੰ। ਇੱਥੇ ਖੜ ਜਾ, ਉਰੇ ਉਰੇ ਖੜ, ਉਰੇ ਖੜ।
ਇਹ ਦੇਖੋ ਤੁਸੀਂ,
ਸਾਨੂੰ ਆ ਸਾਨੂੰ ਸਾਨੂੰ ਜਨਾਨੀ ਤੇ ਹੱਥ ਚੱਕਣਾ
ਇਹ ਦੇਖੋ ਤੁਸੀਂ ਜਿਹੜੀਆਂ ਨਿਹੰਗ ਫੌਜਾਂ ਨੇ ਉਹ ਵੀ ਮੌਕੇ ਤੇ ਪਹੁੰਚ ਗਈਆਂ ਨੇ।
ਕਿਹਾ ਵੀ ਜਨਾਨੀ ਤੇ ਹੱਥ ਨਹੀਂ ਚੱਕਣਾ।
ਇਹ ਹਟਦੀ ਨਹੀਂ, ਅਸੀਂ ਇਹਨੂੰ ਬਹੁਤ ਰੋਕਿਆ। ਇੱਥੇ ਪੰਜਾਬੀ ਮੁੰਡੇ, ਛੋਟੇ ਛੋਟੇ ਮੁੰਡੇ, ਛੋਟੇ ਛੋਟੇ ਪੰਜਾਬੀ ਮੁੰਡੇ ਆਉਂਦੇ ਨੇ ਇੱਥੇ।
ਇੱਥੇ ਆ ਜਾ ਉਰੇ, ਇੱਥੇ ਆ ਜਾ ਉਰੇ।
ਅਸੀਂ ਬਹੁਤ ਵਾਰੀ ਇਹਨੂੰ ਸਮਝਾਇਆ ਵੀ ਤੈਨੂੰ ਕੰਮ ਤੇ ਵੀ ਲਾ ਦਿੰਦੇ ਆ, ਪਰ ਇਹਦਾ ਸੌਖਾ ਕੰਮ ਬਣ ਕੇ ਵਧੀਆ ਦਿਹਾੜੀ ਪੈਂਦੀ ਆ,
ਸਾਡਾ ਗੁਰੂ ਘਰ ਮਿਲਿਆ ਤੁਹਾਨੂੰ ਹੈ? ਹੋਰ ਕਿਹੜੀਆਂ ਕਿਹੜੀਆਂ ਤੇਰੇ ਨਾਲ
ਤਾਂ ਇਹਨੇ ਕੰਮ ਕਰਕੇ ਕੀ ਲੈਣਾ ਵਾ। ਸਾਡੇ ਵੀਰ ਦੱਸਦੇ ਨੇ ਵੀ ਇੱਥੇ ਨਰੇਗਾ ਦੇ ਕਰਕੇ ਸਾਡੀਆਂ ਪੰਜਾਬਣ ਭੈਣਾਂ ਨੇ ਉਹ ਕੰਮ ਕਰਕੇ ਰੋਟੀ ਕਮਾਉਂਦੀਆਂ ਨੇ, ਪਰ ਇਹਨੂੰ ਵੀ ਅਸੀਂ ਬਹੁਤ ਸਮਝਾਇਆ ਵੀ ਤੈਨੂੰ ਕੰਮ ਤੇ ਲਾ ਦੇਣਾ ਕਿਸੇ ਨਾ ਕਿਸੇ ਪਾਸੇ ਕੰਮ ਤੇ ਲੱਗ, ਪਰ ਇਹ ਕਦੇ ਨਹੀਂ ਮੰਨੀ।
ਇਹ ਮੇਰੀ ਸਿੰਘਣੀ ਨਾਲ ਮਾਰ ਮਾਰ ਰੱਖਣਾ, ਤੇਰੇ ਕੰਨਾਂ ਚੋਂ ਖੂਨ ਕੱਢ ਦਿੰਦੀ ਉਹ। ਇੱਥੇ ਕਿੱਥੇ ਵੜ ਗਈ? ਬਾਹਰ
ਇਹ ਦੇਖੋ ਮਲੇਰਕੋਟਲਾ ਰੋਡ ਤੇ ਅਸੀਂ ਖੜੇ ਆ, ਇੱਥੋਂ ਦੇ ਹਾਲਾਤ ਬਹੁਤ ਹੀ ਨਾਜ਼ੁਕ ਬਣ ਚੁੱਕੇ ਨੇ, ਕਿਉਂਕਿ ਨਿਹੰਗ ਫੌਜਾਂ ਨੇ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ।
ਗੰਦ ਪਾਇਆ ਗੁਰੂ ਘਰ ਸਾਡੇ। ਕਿੱਥੇ ਤੱਕ ਜਾਵੇਂਗੀ? ਕਿੱਥੇ ਤੱਕ ਜਾਵੇਂਗੀ?
ਤੇ ਜਿਹੜਾ ਇਹ ਮਾਹੌਲ ਆ,
ਬਾਬਾ ਜੀ ਕੋਈ ਮੈਂ ਬੁਲਾਉਣਾ ਸਿੰਘਣੀਆਂ ਬੁਲਾਉਣਾ,
ਜਿਹੜਾ ਮਾਹੌਲ ਆ, ਕਿਉਂਕਿ ਇਹ ਮੰਨਦੀ ਨਹੀਂ, ਅਸੀਂ ਇਹਨੂੰ ਬਹੁਤ ਸਮਝਾਇਆ ਵਾ।
ਖੜ ਜਾ, ਮੈਂ ਸਿੰਘਣੀਆਂ ਬੁਲਾਉਣਾ।
ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਸਾਨੂੰ ਦੱਸ ਰਹੀ ਹੈ, ਕਹਿੰਦੀ ਮੈਂ ਬਾਰਾਂ ਦਿਨ ਬਾਅਦ ਆਈ ਆ ਬਾਬਾ ਜੀ, ਕਹਿੰਦੀ ਮੈਂ ਅੱਜ ਬਾਰਾਂ ਦਿਨ ਬਾਅਦ ਆਈ ਆ। ਦੇਖੋ ਆਉਂਦੀ ਜ਼ਰੂਰ ਆ, ਅੰਦਰ ਜਾ ਕੇ ਦੇਖੋ ਹਾਲਾਤ।
ਇਹ ਇਹ ਤੂੰ ਬਾਰਾਂ ਦਿਨ ਬਾਅਦ ਇੱਥੇ ਕਰਨ ਕੀ ਆਈ ਆ?
ਕਾਰਨ ਕੀ ਆ? ਮੈਂ ਇਹਨੂੰ ਖੋਦ ਕੇ ਮੈਂ ਕਿਹਾ ਤੈਨੂੰ ਮੈਂ ਕੰਮ ਤੇ ਲਵਾ ਦਿੰਦਾ।
ਸਾਡੇ ਪਰਸੋਂ ਦੀ ਗੱਲ ਦੱਸਦਾ ਮੈਂ, ਇੱਥੇ ਗੁਰੂ ਘਰ ਦੇ ਅਸੀਂ ਗੇਟ ਦੇ ਮੂਹਰੇ ਅਸੀਂ ਮੱਥਾ ਟੇਕ ਕੇ ਲੰਘਦੇ ਆ, ਠੀਕ ਆ? ਉੱਥੇ ਭਈਏ ਪਚਕਾਰੀਆਂ ਮਾਰੀ ਜਾਂਦੇ ਨੇ ਹੈ ਮੂੰਹ 'ਚ ਪਾ ਕੇ ਗੁੱਟ ਕੇ।
ਫੇਰ
ਤੁਸੀਂ ਗੁਰੂ ਘਰ ਦੇ ਮਗਰ ਇੱਥੇ ਧੰਦਾ ਕਰੀ ਜਾਂਦੇ ਹੋ ਹੈਂ?
ਪ੍ਰਵਾਸਣ ਆ ਇਹਦੇ ਕੋਲ, ਸਾਡੇ ਪੰਜਾਬੀ ਜਾਂਦੇ ਨੇ ਏਡੇ ਏਡੇ ਛੋਟੇ ਛੋਟੇ।
ਤੂੰ ਆਹ ਲਫਾਫਾ ਭਰਿਆ, ਕਾਹਦੇ ਵਾਸਤੇ ਲਫਾਫਾ ਭਰਿਆ?
ਆਹ ਦਿਖਾਓ, ਦੇਖੋ ਤੁਸੀਂ ਲਿਫਾਫਾ ਭਰਿਆ ਇਹਦੇ ਕੋਲ,
ਆ ਦਿਖਾਓ, ਇਹਦੇ ਕੋਲ ਲਫਾਫਾ ਭਰਿਆ ਹੋਇਆ, ਦਿਖਾਓ ਇਹਦੇ ਕੋਲ।
ਦਿਖਾ ਇੱਧਰ ਆ ਕੇ ਮੀਡੀਆ ਦੇ ਸਾਹਮਣੇ ਲਿਫਾਫਾ ਦਿਖਾ ਖੋਲ ਕੇ, ਦਿਖਾ ਲਿਫਾਫਾ ਖੋਲ ਕੇ,
ਮੀਡੀਆ ਦੇ ਸਾਹਮਣੇ ਲਫਾਫਾ ਦਿਖਾ।
ਬਾਬਾ ਜੀ, ਡਾਂਗ ਦਿਓ।
ਇਹ ਸੱਟ ਯਾਰ, ਡਾਂਗ ਮਾਰ ਦੇ ਬਾਬਾ, ਸੱਟ ਛੱਡ ਦੇ।
ਲਿਫਾਫਾ ਖੋਲ ਕੇ ਦਿਖਾ, ਲਿਫਾਫਾ ਦਿਖਾ ਖੋਲ ਕੇ।
ਲਫਾਫਾ ਦਿਖਾ ਖੋਲ ਕੇ, ਲਫਾਫਾ ਦਿਖਾ ਖੋਲ ਕੇ, ਇੱਥੇ ਖੜ, ਲਫਾਫਾ ਦਿਖਾ ਖੋਲ ਕੇ, ਖੋਲ ਕੇ ਦਿਖਾ ਲਫਾਫਾ।
ਇੱਥੇ ਖੜ, ਇੱਥੇ ਖੜ,
ਤੂੰ ਲਫਾਫਾ ਦਿਖਾ, ਤੈਨੂੰ ਕਿੰਨੀ ਵਾਰੀ ਰੋਕਿਆ? ਇੱਥੇ ਖੜ, ਇੱਥੇ ਖੜ, ਕਿੰਨੀ ਵਾਰੀ ਰੋਕਿਆ ਤੈਨੂੰ? ਇੱਕ ਵਾਰੀ ਰੋਕਿਆ। ਇੱਥੇ ਖੜ, ਚੱਲ ਲਫਾਫਾ ਦਿਖਾ, ਲਫਾਫਾ ਦਿਖਾ ਖੋਲ ਕੇ। ਇੱਥੇ ਆ ਦਿਖਾ, ਇੱਥੇ ਦਿਖਾ ਲਫਾਫਾ।
ਤੈਨੂੰ ਹੱਥ ਨਹੀਂ ਲਾ ਸਕਦਾ।
ਆ ਦੇਖ, ਆ ਦੇਖੋ, ਆ ਸੁਰਖੀ ਵੀ, ਸੁਰਖੀ ਇਹਦੇ ਵਿੱਚੋਂ ਨਿਕਲੀ ਆ।
ਆਹ ਦੇਖੋ ਜੀ, ਇੱਥੇ ਖੜ,
ਇਹ ਸੁਰਖੀ ਜਦੋਂ ਲਾਉਂਦੀ ਆ, ਜਦੋਂ ਕੋਈ ਆਉਂਦਾ ਇਹਦੇ ਕੋਲ, ਤਾਜ਼ੀ ਸੁਰਖੀ ਲਾ ਕੇ ਜਾਂਦੀ ਹੈ ਫਿਰ। ਆਹ ਦੇਖੋ, ਆਹ ਦੇਖੋ, ਸਾਰਾ ਮੇਕਅਪ ਦਾ ਸਮਾਨ ਵੀ ਕੋਲੇ ਰੱਖਦੀ ਆ ਸਾਡੇ ਪੰਜਾਬੀਆਂ ਨੂੰ ਭਰਮਾਉਣ ਵਾਸਤੇ। ਬਚੋ ਭਰਾਵੋ ਬਚੋ।
ਇੱਥੇ ਆ ਜਾ ਉਰੇ,
ਆਹ ਦੇਖੋ, ਆਹ ਹਾਲਾਤ ਨੇ ਇੱਥੇ ਦੇ।
ਇੱਥੇ ਖੜ ਉਰੇ,
ਗੁਰਦੁਆਰਾ ਆਲਮਗੀਰ ਸਾਹਿਬ ਕੋਲ ਖੜੇ ਹਾਂ ਅਸੀਂ।
ਇੱਥੇ ਖੜ।
ਬਾਬਾ ਜੀ, ਕੀ ਸਜ਼ਾ ਮਿਲਣੀ ਚਾਹੀਦੀ ਇਹਨੂੰ?
ਸਜ਼ਾ ਇਹਦੇ ਡਾਂਗ ਫੇਰਾਂਗੇ। ਮੈਂ ਤਾਂ ਕਿਹੜੇ ਨੂੰ ਪ- ਪੁਲਿਸ ਦੇ ਹਵਾਲੇ ਦਾ ਕੀ ਕਰਨਾ?
ਪੁਲਿਸ ਆ ਰਹੀ ਆ ਜੀ।
ਪਬਲਿਕ ਪਹਿਲਾਂ ਪਬਲਿਕ ਦੇ ਡਾਂਗ ਫੇਰੇ ਇਹਦੇ, ਠੀਕ ਆ?
ਦੇਖੋ, ਇਹ ਅਸੀਂ ਇਹਨੂੰ ਕਿਹਾ, ਮੁੰਡੇ ਜਿਹੜਾ ਇੱਥੇ ਫੜਿਆ ਉਹ ਵੀ ਪੰਜਾਬੀ ਸੀਗੇ, ਭੱਜ ਗਏ, ਪਰ ਸਾਡੇ ਹੱਥ ਨਹੀਂ ਆਇਆ।
ਕੀ ਜਦੋਂ ਪਹਿਲਾਂ ਫੜਿਆ ਜੀ ਇਹਨਾਂ ਨੂੰ, ਪਹਿਲਾਂ ਪ੍ਰਸ਼ਾਸਨ ਨੇ ਕੀ ਕਰਿਆ ਇਹਨਾਂ ਨਾਲ?
ਹਾਂ,
ਤੁਹਾਨੂੰ ਤੁਹਾਨੂੰ ਦੋ ਵਾਰ ਵਾਰਨਿੰਗ ਦਿੱਤੀ ਪਹਿਲਾਂ, ਦਿੱਤੀ ਆ ਵਾਰਨਿੰਗ, ਕਿਉਂ ਆਏ ਤੁਸੀਂ ਦੁਬਾਰਾ?
ਮੈਂ ਖੁਦ ਦਿੱਤੀ ਆ ਬਾਬਾ ਜੀ। ਹਾਂ, ਇਹਨੂੰ ਮੈਂ ਕਿਹਾ ਤੈਨੂੰ ਮੈਂ ਕੰਮ ਤੇ ਲਵਾ ਦਿੰਦਾ, ਇਹਨੂੰ ਇਹ ਵੀ ਕਿਹਾ, ਮੈਂ ਕਿਹਾ ਤੈਨੂੰ ਫੈਕਟਰੀ ਲਵਾ ਦਿੰਦਾ।
ਰਾਜਾ ਸਿੰਘ ਮੇਰਾ ਖਾਲਸਾ ਨਾਂ ਆ, ਮੈਂ ਇਸੇ ਰੋਡ ਤੇ ਰਹਿਣਾ, ਖੰਡਾ ਮੇਰੇ ਮੋਟਰਸਾਈਕਲ ਦੇ ਮੂਹਰੇ ਲੱਗਿਆ ਹੋਇਆ, ਠੀਕ ਆ ਜੀ। ਮੈਂ ਦੁਨੀਆ ਨੂੰ ਨਹੀਂ ਜਾਣਦਾ, ਦੁਨੀਆ ਮੈਨੂੰ ਜਾਣਦੀ ਆ। ਮੈਂ ਕਿਸੇ ਜਨਾਨੀ ਨੂੰ ਧੰਦਾ ਕਰਦੀ ਨੂੰ ਦੇਖ ਲਿਆ, ਮੈਂ ਕਿਸੇ ਬੰਦੇ ਨੂੰ ਬੀੜੀ ਪੀਂਦੇ ਨੂੰ ਦੇਖ ਲਿਆ, ਠੀਕ ਆ, ਰੋਡ ਦੇ ਉੱਤੇ, ਪਬਲਿਕ ਪਲੇਸ ਦੇ ਉੱਤੇ, ਠੀਕ ਆ। ਬਾਅਦ ਚ ਨਾ ਕਿਹੋ ਮੈਂ ਸਲੋਤਰ ਮਾਰ ਮਾਰ ਕੇ ਲੱਤਾਂ ਤੋੜ ਦੂੰ ਉਹਦੀਆਂ। ਇਹ ਫੁੱਲ ਫੁੱਲੀ ਚੇਤਾਵਨੀ ਆ ਇਹ ਮੇਰੇ ਵੱਲੋਂ, ਠੀਕ ਆ। ਮੈਂ ਤਾਂ ਉਹਦੇ ਹੁਣ ਵੀ ਨਿਕਲਿਆ ਹੋਇਆ, ਮੈਂ ਤਾਂ ਕਹਿੰਦਾ ਪਿੰਡਾਂ ਦੇ ਵਿੱਚ ਮਤੇ ਪਾਓ,
ਬਾਬਾ ਜੀ, ਇੱਕ ਅੱਗੇ ਜਾ ਕੇ ਥੋੜਾ ਜਿਹਾ ਹੋਰ ਰੱਖੇ ਬਹਿੰਦੀ ਹੈ ਇੱਥੇ ਅੱਗੇ।
ਮਤੇ ਪਾਓ ਪਿੰਡਾਂ ਦੇ ਵਿੱਚ, ਇਹਨਾਂ ਨੂੰ ਭਈਆਂ ਨੂੰ ਬਾਹਰ ਕੱਢੋ। ਆਹ ਇਹ ਭਈਏ ਆ ਗਏ ਤੇ ਸਾਡੇ ਗੁਰੂ ਗੁਰੂ ਘਰਾਂ ਦੇ ਮਗਰ ਧੰਦੇ ਕਰੀ ਜਾਂਦੇ ਨੇ। ਐ ਕਿੱਡੀ ਲਾਹਨਤ ਦੀ ਗੱਲ ਆ, ਕਿੱਡੀ ਲਾਹਨਤ ਦੀ ਗੱਲ ਆ ਇਹ।
ਗੁਰਦੁਆਰਾ ਆਲਮਗੀਰ ਸਿੱਖ ਦੇਖੋ ਕਿੰਨੀ ਕੁ ਦੂਰ ਆ, ਦੱਸੋ ਤੁਸੀਂ ਆਲਮਗੀਰ ਸਾਹਿਬ।
ਤੈਨੂੰ ਤਾਂ ਸਜ਼ਾ ਮਿਲਣੀ ਆ ਭਾਈ, ਤੈਨੂੰ ਤੈਨੂੰ ਮਿਲਣੀ ਆ ਸਜ਼ਾ। ਮੇਰੇ ਹੱਥ ਬੰਨੇ ਹੋਣੇ, ਬੰਦਾ ਹੁੰਦਾ ਨਾ ਕੋਈ ਮੈਂ ਕੱਤਾ ਠੋਕ ਦਿੰਦਾ। ਆਹੀ ਮੇਰੀ ਗੱਲ ਆ ਭਾਈ, ਜਿਹੜੀ ਮੈਂ ਗੱਲ ਕਹੀ ਆ, ਇਹਦੇ ਗੱਲ ਤੇ ਅਸੀਂ ਅਟਲ ਰਹਾਂਗੇ।
ਤੁਸੀਂ ਉਹ ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹਦੇ ਕੋਲ ਜਾਂਦੇ ਨੇ ਜੀ?
ਉਹ ਤਾਂ ਗੰਦੇ ਨੇ,
ਪੰਜਾਬੀ ਜਾਂਦੇ ਨੇ ਇਹਦੇ ਕੋਲ।
ਉਹ ਤਾਂ ਗੰਦੇ ਨੇ, ਉਹ ਤਾਂ ਜਿਹੜੇ ਰੁਕਦੇ ਨੇ ਰੋਡਾਂ ਦੇ ਉੱਤੇ, ਜਿਹੜੇ ਗੁਰੂ ਘਰਾਂ ਦੇ ਮਗਰ ਜਾਂਦੇ ਨੇ।
ਹਾਂਜੀ,
ਗਲਤ ਗੱਲ ਆ ਉਹਨਾਂ ਦੀ ਇਹ।
ਇਹ ਹੱਥ ਮਾਰਦੀਆਂ ਉਹਨਾਂ ਨੂੰ, ਹੱਥ ਮਾਰਦੀ ਆ ਇਹ।
ਸਿੰਘਣੀ ਆ ਗਈ ਭੈਣੇ, ਆ ਜਾ ਭੈਣੇ, ਤੇਰੀ ਉਹ ਰੋਡ
ਦੇਖੋ ਤੁਸੀਂ ਦੇਖੋ, ਦੇਖ ਇੱਥੇ ਸਿੰਘ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਜਿਹੜੇ ਸਿੰਘ ਆ ਚੁੱਕੇ ਨੇ, ਇੱਕ ਸਿੰਘਣੀ ਵੀ ਆ ਚੁੱਕੀ ਆ। ਹੁਣ ਦੇਖੋ ਤੁਸੀਂ ਗਾਹਾਂ ਦੇ ਜਿਹੜੇ ਕੀ ਬਣਦਾ ਕਿ ਉਹ ਤੁਸੀਂ ਆਪ ਦੇਖੋਗੇ।
ਭੈਣ ਬਣ ਕੇ ਮੈਂ ਹੱਥ ਨਹੀਂ ਚੱਕਦਾ।
ਇਹ ਭੈਣੇ ਅਸੀਂ ਖੁਦ ਇਹਨੂੰ ਅਸੀਂ ਫੜਿਆ, ਅਸੀਂ ਉੱਥੇ ਖੜੇ ਸੀ, ਅਸੀਂ ਇਹ ਦੇਖਦੇ ਵੀ ਕੋਈ ਬੰਦਾ ਵੜੇ ਇਹਦੇ ਕੋਲ, ਬੰਦਾ ਵੜ ਗਿਆ, ਅਸੀਂ ਇਹਨੂੰ ਮੌਕੇ ਤੇ ਫੜਿਆ, ਬੰਦਾ ਉਹ ਮਗਰ ਦੀ ਖੇਤਾਂ ਵਿੱਚ ਹੀ ਭੱਜ ਗਿਆ, ਅਸੀਂ ਇਹਨੂੰ ਫੜਿਆ। ਆ ਇਹਦੇ ਕੋਲੋਂ ਮਿਲੀਆਂ ਚੀਜ਼ਾਂ ਤੇ ਅੰਦਰ ਵੀ ਦੇਖੋ ਬਹੁਤ ਕੁਝ ਪਿਆ ਵਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਪ੍ਰਵਾਸਣ ਆ ਜੀ, ਪੰਜਾਬੀ ਸਾਡੇ ਬੰਦੇ ਅੰਦਰ ਬੜੇ ਵੜਦੇ ਨੇ ਇਹਦੇ ਕੋਲ।
ਉਰੇ ਨੂੰ ਆ ਜਾ, ਇੱਥੇ ਖੜਾ ਕੇ।
ਵੀਰੇ ਮੈਂ ਕੀ ਕਹਾਂ ਇਹਨਾਂ ਵਾਸਤੇ?
ਨਹੀਂ, ਸਾਡੇ ਪੰਜਾਬੀਆਂ ਬਾਰੇ ਕੁਝ ਕਹਿ ਦਿਓ ਜਿਹੜੇ ਜਾਂਦੇ ਨੇ ਇਹਨਾਂ ਕੋਲ।
ਵੀਰੇ ਮੈਂ ਇਹ ਚੀਜ਼ ਕਹਿਨੀ ਆ ਵੀ ਪੰਜਾਬੀ ਤਾਂ ਕੰਮ ਨਹੀਂ ਕਰਦੇ ਹੈਗੇ, ਇਹਨਾਂ ਨੂੰ ਬੁਲਾਉਂਦੇ ਨੇ ਤਾਂ ਇਹ ਕਰਦੇ ਆਪਣੀ ਮਰਜ਼ੀ ਨਾਲ।
ਹਾਂਜੀ, ਹਾਂ
ਜੇ ਸੌ ਰੁਪਏ ਦੀ ਚੀਜ਼ ਆ, ਇਹ ਪੰਜਾਹ ਰੁਪਏ ਚ ਕਰ ਦਿੰਦੇ ਨੇ।
ਬਿਲਕੁਲ।
ਉਹ ਚੀਜ਼ਾਂ ਨੂੰ ਉਹ ਕਰੋ ਵੀ ਜਿਹੜੀ
ਚਲੋ ਉਹ ਤਾਂ ਇੱਕ ਖੇਤੀਬਾੜੀ ਦਾ, ਪਰ ਜਿਹੜਾ ਆਹ ਕੁਛ ਕਰਦੇ ਨੇ, ਦੇਖੋ ਮੈਂ ਸਰਿਆ ਮੱਝ ਫੜਿਆ ਜੀ ਇਹਨੂੰ, ਮੈਂ ਇਹਨੂੰ ਰੋਜ਼ ਕਹਿੰਦਾ ਸੀ, ਵਾਰਨਿੰਗ ਦਿੰਦਾ ਸੀ, ਹਟਦੀ ਨਹੀਂ ਗੀ ਇਹ।
ਇਹ ਗਲਤ ਗੱਲ ਆ ਵੀਰੇ, ਬਹੁਤ ਗਲਤ ਗੱਲ ਆ, ਗਲਤ ਗੱਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਲੇਡੀ ਹੋ।
ਵੀਰੇ, ਬਹੁਤ ਗਲਤ ਗੱਲ ਆ।
ਠੀਕ ਹੈ ਜੀ। ਹੁਣ ਕੀ ਸਜ਼ਾ ਮਿਲੇ ਜੀ ਇਹਨੂੰ? ਅਸੀਂ ਪ੍ਰਸ਼ਾਸਨ ਨੂੰ ਵੀ ਬੁਲਾ ਲਿਆ ਜੀ।
ਇਹਨਾਂ ਦੇ ਬੱਚੇ ਹੈਗੇ ਆ।
ਇਹ ਤਾਂ ਇਹਨੂੰ ਪੁੱਛੋ, ਦੱਸ ਕਿੱਥੇ ਨੇ ਬੱਚੇ ਤੇਰੇ?
ਹਾਂਜੀ, ਕੋਈ ਨਹੀਂ, ਅੱਗੇ ਪਿੱਛੇ ਕੋਈ ਨਹੀਂ ਜੀ।
ਕਿ ਤੂੰ ਕਿੱਥੇ ਦੀ ਰਹਿਣ ਵਾਲੀ ਆ?
ਕੁੜੀ ਪੜ੍ਹਦੀ ਆ।
ਹੈ?
ਪੜ੍ਹਦੇ ਨੇ ਬੱਚੇ।
ਤੂੰ ਰਹਿਣ ਕਿੱਥੇ ਦੀ ਵਾਲੀ ਆ?
ਗੋਂਡਾ ਜ਼ਿਲ੍ਹਾ ਦੇ।
ਗੌਂਡਾ ਦੀ, ਗੌਂਡਾ ਜ਼ਿਲ੍ਹੇ ਦੀ ਆ ਜੀ ਇਹ। ਯੂਪੀ, ਯੂਪੀ 'ਚ ਪੈਂਦਾ,
ਆ ਪਾਪਾ ਵੀ ਮਰ ਗਏ, ਭਾਈ ਉਹ।
ਯੂਪੀ 'ਚ ਪੈਂਦਾ ਜੀ ਇਹ। ਇਹ ਯੂਪੀ 'ਚ ਪੈਂਦਾ ਜੀ, ਗੌਂਡਾ ਯੂਪੀ 'ਚ ਪੈਂਦਾ। ਆ ਦੇਖ ਲਓ ਯੂਪੀ ਬਿਹਾਰ ਆ ਪੰਜਾਬੀਓ, ਦੇਖ ਲਓ, ਆ ਤੁਹਾਡੀ ਮੱਤ ਮਾਰੀ ਆ। ਆ ਬੁੜੀਆਂ ਦੇ ਕੋਲ ਤੁਸੀਂ ਜਾਂਦੇ ਹੋ, ਆ ਜਿਹੜੇ ਛੋਟੇ ਛੋਟੇ ਮੁੰਡੇ ਨੇ।
ਪ੍ਰਸ਼ਾਸਨ ਨੂੰ ਬੁਲਾ ਕੇ ਉਹਦੇ ਉੱਤੇ ਉਹਦੇ ਇਹਦੇ ਉੱਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਬੁਲਾ ਲਏ ਜੀ ਪ੍ਰਸ਼ਾਸਨ। ਹਾਂਜੀ,
ਇਹ ਨਹੀਂ ਕਹਿਣਾ ਕਿ ਲੇਡੀਜ਼ ਹੈ ਤੇ ਇਹਨੂੰ ਛੱਡ ਦਿਓ।
ਨਹੀਂ ਨਹੀਂ, ਪ੍ਰਸ਼ਾਸਨ ਆ ਰਿਹਾ ਜੀ।
ਪੁਲਿਸ ਨੂੰ, ਹਾਂ, ਉਹਦਾ ਉਹਦਾ ਹੱਕ ਬਣਦਾ ਵੀ ਇਹ ਕਾਰਵਾਈ ਕਰੇ। ਜੇ ਜੇ ਅਸੀਂ ਕੁਝ ਕਰਦੇ ਹਾਂ ਤੇ ਇਹ ਕ- ਉਹ ਕਹਿੰਦੇ ਜੀ ਤੁਸੀਂ ਕਾਨੂੰਨ ਹੱਥ 'ਚ ਲੈ ਲੈਂਦੇ ਹੋ।
ਹੂੰ ਹੂੰ ਹੂੰ
ਕਾਨੂੰਨ ਸਾਡੇ ਲਈ ਕਾਨੂੰਨ ਹੱਥ 'ਚ ਆ ਗਿਆ ਤੇ ਮਤਲਬ ਇਹਨਾਂ ਲਈ ਕੋਈ ਗੱਲ ਨਹੀਂ ਹੈਗੀ।
ਹਾਂ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈਗਾ।
ਇਹ ਨਹੀਂ ਕਦੇ ਵੀ ਹੋ ਸਕਦਾ ਨਾ ਇਦਾਂ ਇਹ ਚੱਲਣਾ ਹੈ।
ਹੂੰ।